ਹੋਰ ਕੀ ਹਾਲ ਚਾਲ ਆ ਦੋਸਤੋ? ਬਹੁਤ ਦਿਨ ਹੋ ਗਏ ਆਪਾਂ ਬਲੌਗ ਨਹੀਂ ਪਾ ਸਕੇ, ਕਿਉਂਕਿ ਜੀਰੀ ਵਾਲਾ ਸੀਜ਼ਨ ਐਸਾ ਹੁੰਦਾ ਵੀ ਨਹੀਂ ਬਣਾ ਸਕੇ, ਤੇ ਕਾਫੀ ਟਾਈਮ ਹੋ ਗਿਆ ਕੁਛ ਆਪਣੇ ਰੁਝੇਵਿਆਂ ਕਰਕੇ। ਤੇ ਲਓ ਜੀ, ਅੱਜ ਹੈਗੀ ਆ ਛੱਬੀ ਅਗਸਤ ਔਰ ਆਪਾਂ ਚੱਲੇ ਆ ਜੀ ਤਕਰੀਬਨ ਆਪਣੇ ਪਿੰਡ ਚੋਂ ਆਪਣੇ ਸੰਗੀ ਸਾਥੀ ਤੇ ਅੱਠ ਤੋਂ ਨੌਂ ਜਣੇ ਅਸੀਂ ਚੱਲੇ ਆ ਯਾਤਰਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਸਾਹਿਬ ਦੀ, ਤੇ ਘਰੋਂ ਹੁਣ ਰਵਾਨਗੀ ਕਰ ਰਹੇ ਆ। ਤੇ ਲਓ ਜੀ, ਰੈਡੀ ਆ? ਲਓ, ਬੈਗ ਆਪਣਾ ਰੈਡੀ ਆ। Thank you. ਲੈ ਧਰ ਦੇ, ਮੈਨੂੰ ਦੇ ਦੇ। ਤੇ ਬਾਕੀ ਜਾ ਕੇ ਦੱਸਦੇ ਆ ਤੁਹਾਨੂੰ। ਲਓ ਜੀ, ਹਜੂਰ ਸਾਹਿਬ ਯਾਤਰਾ ਤੇ ਕਿਹੜੇ ਕਿਹੜੇ ਜਾ ਰਹੇ ਹੋ ਬਾਈ ਮੁੰਡਿਓ? ਹੱਥ ਖੜੇ ਕਰੋ। ਹਾਂਜੀ, ਤੂੰ ਬਈ, ਤੂੰ ਬਾਹਰ ਹੋ ਬਈ ਲਾਈਨ ਤੋਂ। ਹਾਂਜੀ, ਧੰਨਾ ਸੇਠ, ਤੰਨੇ ਜੱਟ, ਇਧਰ ਖਾਲਸਾ ਜੀ ਬੈਠੇ ਆ ਸਾਡੇ ਚਾਚਾ ਜੀ, ਆਸ਼ੀਰਵਾਦ ਲੈ ਲਈਏ ਜੀ। ਅਰੇ ਅੱਜ ਚਾਚੇ ਦੀ ਮੂੰਹ ਤੇ ਲਾਲੀ ਇੰਨੀ ਹੈ ਨਾ, ਜਮੀ ਟਮਾਟਰ ਵਰਗਾ ਲਾਲ ਮੂੰਹ ਹੋਇਆ ਪਿਆ। ਲਓ ਜੀ ਪ੍ਰਧਾਨ ਜੀ, ਪ੍ਰਧਾਨ ਜੀ ਤਾਂ ਰਹਿ ਗਏ ਆਪਣੇ। ਚਲੋ ਜੀ, ਆਪਾਂ ਹੋ ਗਏ ਜੀ ਨੌ ਜਣੇ। ਆਜੋ ਵੀਰੇ। ਲਓ ਜੀ, ਚਲੋ ਜੀ ਡਰਾਈਵਰ ਸਾਹਿਬ, ਲਓ ਸਿਰੇ ਬੈਠੇ। ਲਓ ਜੀ, ਤਿਆਰੀ ਆ ਜੀ। ਲਓ ਜੀ, ਜੈਕਾਰਾ ਛੱਡ ਦੋ ਬਈ ਸਾਰੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲਓ ਜੀ, ਚਾਲੇ ਪਾਤੇ ਜੀ ਮੀਂਹ ਪੈਂਦੇ ਦੇ ਵਿੱਚ, ਤੇ ਹੁਣ ਅੱਗੇ ਜਾ ਕੇ ਦੇਖਦੇ ਆ ਆਪਾਂ। ਪਹਿਲਾਂ ਟੇਕਾਂਗੇ ਧਮਤਾਨ ਸਾਹਿਬ, ਮੱਥਾ ਟੇਕਾਂਗੇ ਜੀ, ਆਗਿਆ ਲੈ ਕੇ ਜਾਵਾਂਗੇ ਜੀ। ਤੇ ਉਸ ਤੋਂ ਬਾਅਦ ਸ਼ਾਮ ਨੂੰ ਛੇ ਅਠੱਤੀ ਤੇ ਆਪਣੀ ਟ੍ਰੇਨ ਆ ਜੀ, ਤੇ ਬਾਕੀ ਜਾਣਕਾਰੀ ਅੱਗੇ ਦੇਵਾਂਗੇ ਤੁਹਾਨੂੰ।
ਹੁਣ ਕਹਿੰਦੇ ਏਸੀ ਡੱਬੇ ਕਰਨੇ।
ਆਪਾਂ ਕਿੱਥੇ ਪਹੁੰਚ ਗਏ ਜੀ?
ਆਪਾਂ ਪਾਤੜਾਂ ਦੇ ਨੇੜੇ ਪਹੁੰਚ ਗਏ ਜੀ।
ਲਓ ਜੀ, ਪਾਤੜਾਂ ਦੇ ਨੇੜੇ ਪਹੁੰਚ ਗਏ ਤੇ ਬਾਰਿਸ਼ ਦਾ ਪੂਰਾ ਜ਼ੋਰ ਆ ਜੀ। ਬਾਰਿਸ਼ ਬਹੁਤ ਜ਼ੋਰਾਂ ਤੇ ਇੱਧਰਲੇ ਪਾਸੇ। ਆਪਣੇ ਜਦੋਂ ਆਪਾਂ ਤੁਰੇ ਸੀ, ਆਪਣੇ ਤਾਂ ਠੀਕ ਸੀ, ਕੋਈ ਮੀਂਹ ਨਹੀਂ ਸੀ ਜ਼ਿਆਦਾ, ਬੱਦਲਵਾਈ ਸੀ, ਪਰ ਇੱਥੇ ਘੱਗੇ ਤੋਂ ਅੱਗੇ ਅੱਗੇ ਬਾਰਿਸ਼ ਪਾਤੜਾਂ ਤੱਕ ਪੂਰੇ ਜ਼ੋਰਾਂ ਤੇ ਆ ਜੀ, ਪੂਰੀ ਫੁੱਲ ਬਾਰਿਸ਼ ਪੈ ਰਹੀ ਆ।
ਚਵਲੀ ਹੈ।
ਤੇ ਗੱਡੀ ਵੀ ਸਲੋ ਚ ਆ, ਪੰਜਾਹ ਸੱਠ ਤੇ ਸਪੀਡ ਤੇ ਚੱਲ ਰਹੀ ਆ।
ਕੱਲ ਨੂੰ ਆਉਣਾ ਗਾ।
ਬਾਕੀ ਅੱਗੇ ਪਤਾ ਨਹੀਂ ਮੌਸਮ ਦਾ ਕਿਵੇਂ ਆ ਸਿਸਟਮ।
ਮੀਂਹ ਦਾ ਕੀ ਪਤਾ ਜੀ, ਮੀਂਹ ਦੋ ਤਰੀਕ ਤੱਕ ਲਗਾਤਾਰ।
ਬਾਰਿਸ਼ ਆ ਬਈ, ਪੂਰੀ ਫੁੱਲ ਬਾਰਿਸ਼ ਆ ਗਈ ਦੇਖੋ।
ਗੱਡੀ ਦੇ ਛੱਤ ਤੋਂ ਵੀ ਪਾਣੀ ਆਇਆ ਯਾਰ।
ਹੂੰ ਇੰਨਾ ਤੇਜ਼ ਮੀਂਹ ਆ, ਖਤਰੇ ਵਾਲਾ ਮੀਂਹ ਆ ਪੂਰਾ। ਆਪਾਂ ਕਿੱਥੇ ਪਹੁੰਚ ਗਏ ਬਈ? ਖਨੌਰੀ।
ਪਾਤੜਾਂ
ਆਤੜਾ ਗੱਡੀਆਂ ਹੀ ਗੱਡੀਆਂ ਖੜੀਆਂ ਨੇ ਜੀ, ਡੈਂਟਿੰਗ ਪੇਂਟਿੰਗ।
ਪਾਤੜਾਂ ਮਾਰਕੀਟ।
ਦੇਖੋ ਗੜਾ ਆਇਆ ਪਿਆ ਉਰੇ ਗੱਡੀਆਂ ਦਾ।
ਉਧਰ ਪਾਣੀ ਦਾ ਹੜ੍ਹ ਆ ਗੱਡੀਆਂ ਗੱਡੀਆਂ ਦਾ ਹੜ੍ਹ ਆ ਰਿਹਾ।
ਪਾਣੀ ਦਾ ਹੜਾ ਰਿਹਾ, ਇਧਰੋਂ ਗੱਡੀਆਂ ਦਾ ਹੜਾ ਉਰੇ। ਬੱਲੇ ਬੱਲੇ ਮੀਂਹ ਗਾਡਰ।
ਫੁੱਟਪਾਥ ਦੇ ਉੱਤੋਂ ਦੀ।
ਮੇਨ ਹਾਈਵੇ ਦੇ ਉੱਪਰ ਪਾਣੀ ਜੀ, ਦੇਖੋ ਗੋਡੇ ਗੋਡੇ ਪਾਣੀ। ਬਹੁਤ ਬੁਰੇ ਹਾਲਾਤ ਨੇ ਖਨੌਰੀ ਸ਼ਹਿਰ ਦੇ।
ਇੱਧਰ ਦਿਖਾ ਟਰੱਕ,
ਇੱਧਰ ਆਪਣਾ ਟਰੱਕਾਂ ਵਾਲੀ ਆ ਗਈ, ਸਾਰਾ ਪਿਆ ਸਪੇਅਰ ਪਾਰਟ, ਇੰਜਣ ਪਏ ਨੇ ਟਰੱਕਾਂ ਦੇ। ਪਾਣੀ ਦੇਖੋ ਜੀ, ਮਾਰਕੀਟ ਸਾਰੀ ਡੁੱਬੀ ਪਈ ਆ।
ਇੱਧਰ ਦਿਖਾ ਵੀ ਇੱਧਰ।
ਪਾਣੀ ਦੇਖੋ ਜੀ, ਦਰਿਆ ਬਣੀਆਂ ਪਈਆਂ ਨੇ ਸੜਕਾਂ।
ਆ ਮੋਟਰਸਾਈਕਲ ਆ ਗਿਆ।
ਆ ਟੰਪੂ ਟੰਪੂ ਵੀ ਖੜੇ ਨੇ। ਤੰਨਾ ਸਿੰਘ, ਕੀ ਬਣੇਗਾ? ਇਹ ਤਾਂ ਚੜ੍ਹਦੀ ਚੜਾਓ ਫਿਰ ਆਪਣਾ ਮੂਹਰਤ ਹੋ ਗਿਆ ਪਾਣੀ ਨਾਲ। ਵਾਹ ਜੀ ਵਾਹ, ਨਦੀਆਂ ਦਾ ਰੂਪ ਧਾਰੀ ਖੜਿਆ ਉਰੇ ਦਾ।
ਪੂਰੀ ਗੋਦਾਵਰੀ ਬਣ ਗਈ।
ਆ ਖਨੌਰੀ ਸ਼ਹਿਰ ਜੀ ਦੇਖੋ, ਗੋਡੇ ਗੋਡੇ ਲੱਖ ਲੱਖ ਪਾਣੀ ਹੋਇਆ ਪਿਆ ਜੀ ਮਾਰਕੀਟ ਦੇ ਵਿੱਚ। ਇਹ ਟਰੱਕਾਂ ਵਾਲੀ ਮਾਰਕੀਟ ਆਪਣੀ, ਤੇ ਟਰੱਕ ਟੁੱਟਦੇ ਨੇ ਆਪਣਾ। ਬਹੁਤ ਬੁਰੇ ਹਾਲਾਤ ਨੇ ਜੀ ਪਾਣੀ ਦੇ, ਦੁਕਾਨਾਂ ਦੇ ਵਿੱਚ ਪਾਣੀ ਘੁਸ ਗਿਆ।
ਟਰੱਕ ਕਰਕੇ ਗੱਡੀਆਂ ਲੰਘ ਰਹੀਆਂ ਨੇ
ਆ ਦੇਖੋ ਸਾਰੀ ਮਾਰਕੀਟ ਡੁੱਬੀ ਪਈ ਆ, ਇਹ ਟਰੱਕ ਸਾਰੇ ਡੁੱਬ ਰਹੇ ਨੇ।
ਤਾਂ ਲਾਏ ਲੈ ਕੇ।
ਆਹ ਦੇਖੋ ਬੁਰਾ ਹਾਲ ਹੋਇਆ ਪਿਆ ਜੀ ਖਨੌਰੀ। ਇਹ ਸਿਰਫ ਇਹ ਇੱਕ ਘੰਟੇ ਦੀ ਬਾਰਿਸ਼ ਨਾਲ ਹੋਇਆ। ਘੰਟਾ ਕੁ ਹੋਇਆ ਹੋਣਾ ਬਾਰਿਸ਼ ਪੈਂਦੀ ਨੂੰ ਜੀ ਬਸ।
ਆ ਜੀ ਆ।
ਇੱਕ ਘੰਟੇ ਦੀ ਬਾਰਿਸ਼ ਨੇ ਦੇਖੋ ਭਿਆਨਕ ਸਥਿਤੀ ਬਣਾਤੀ ਖਨੌਰੀ ਸ਼ਹਿਰ। ਬਾਕੀ ਅੱਗੇ ਅੱਗੇ ਜਿਉਂ ਜਿਉਂ ਜਾ ਰਹੇ ਆ ਬਾਰਿਸ਼ ਵੱਧਦੀ ਜਾ ਰਹੀ ਆ। ਪਤਾ ਨਹੀਂ ਹੁਣ ਧਮਤਾਨ ਸਾਹਿਬ ਜਾ ਕੇ ਦੇਖੋ ਮੌਸਮ ਕਿਹੋ ਜਿਹਾ ਹੋਏਗਾ, ਚੇਂਜ ਹੋਏਗਾ ਕਿ ਨਾ। ਰਹਿ ਗਿਆ ਆਪਣਾ ਮੇਰਾ ਖਿਆਲ ਚਾਲੀ ਕੁ ਕਿਲੋਮੀਟਰ ਜੀ ਇੱਥੋਂ, ਪੈਂਤੀ ਤੋਂ ਚਾਲੀ ਕਿਲੋਮੀਟਰ ਰਹਿ ਗਿਆ। ਇਹ ਠੀਕ ਹੈ, ਇਹ ਪੁਲ ਆ ਗਿਆ ਹੈ ਗੁਰਦੁਆਰਾ ਸਾਹਿਬ। ਵਾਹਿਗੁਰੂ ਵਾਹਿਗੁਰੂ। ਗੁਰੂ ਘਰ ਵਧੀਆ ਬਣਾਇਆ ਹੋਇਆ ਯਾਰ, ਪਾਰਕ ਪੁਰਕ ਸਾਰੇ।
ਉੱਥੇ ਚਲਾ ਲੈ।
ਲਓ ਜੀ, ਪਹੁੰਚ ਗਏ ਆ ਗੁਰਦੁਆਰਾ ਧਮਤਾਨ ਸਾਹਿਬ ਤੇ ਦੇਖਦੇ ਆ ਆਪਣਾ ਇਤਿਹਾਸ ਵੀ ਲਿਖਿਆ ਹੋਇਆ ਉਰੇ ਤੇ ਬੜੀ ਸੋਹਣੀ ਇਮਾਰਤ ਬਣਾਈ ਹੋਈ ਹੈ ਜੀ। ਖੁੱਲਾ ਡੁੱਲਾ ਪਾਰਕਿੰਗ ਵਾਲਾ ਏਰੀਆ। ਆ ਆਪਣੀ ਸੰਗਤ ਆ ਗਈ ਜੀ। ਇਹ ਆਪਣਾ ਜਥਾ ਜੀ, ਜਿਹੜਾ ਕਿ ਹਜ਼ੂਰ ਸਾਹਿਬ ਦੀ ਯਾਤਰਾ ਲਈ ਰਵਾਨਾ ਹੋਏਗਾ। ਇੱਥੋਂ ਦਰਸ਼ਨ ਕਰਕੇ ਇੱਥੋਂ ਸ਼ੁਰੂਆਤ ਹੋਣੀ ਆ।
ਲੈ ਤੇਰੀ ਮੈਂ ਬਣਾ ਲੈ ਤੇਰੀ ਮੈਂ ਬਣਾਉਣੀ।
ਆ ਜਾਓ। ਚੈਨਲ ਬਣਾਇਆ ਹੋਇਆ।
ਵਾਹਿਗੁਰੂ ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਸਹਾਇ ਵਾਹਿਗੁਰੂ ਸਤਿ ਸ੍ਰੀ ਅਕਾਲ। ਦਰਸ਼ਨ ਸਾਹਿਬ ਨਾਨਕ ਨੇ ਧਿਆਏ ਸਤਿਗੁਰ ਸਤਿ ਲਗਾਇਆ ਸ੍ਰੀ ਗੁਰੂ ਰਾਮਦਾਸ ਜੀ ਸਹਾਇ। ਧਾਰੇ ਨੌ ਅੰਧਿਆਲੇ ਢਾਈ ਸੰਤਨ ਸਹਾਇ ਰਤਨ ਸੱਚ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਹਾਇ ਸਮਾਨ ਜੀ ਗੁਰੂ ਗ੍ਰੰਥ ਜੀ ਪਾਰ ਬ੍ਰਹਮ ਸਾਹਿਬ ਜੀ ਬੰਦਗੀ ਆਰਤੀ। ਜਿਨ ਮਨ ਹਨੂਮਾਨ ਸਾਨ ਸਾਨ ਆਰਤੀ ਪਵਿੱਤਰ ਕਰਮ ਸੋ ਪਾਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ। ਦਾਸ ਕਰਮ ਹੋਈ ਚਰਨੀ ਜਿਨ੍ਹਾਂ ਮਿਲਿਆ ਤੇਰਾ ਨਾਮ ਸਤਿ ਨਾਨਕ ਨਾਮ ਵਿਸਰ ਤੇਰੇ ਭਾਣੇ ਸਰਬੱਤ ਦਾ।
ਬਹੁਤ ਹੀ ਸੁੰਦਰ ਇਮਾਰਤ ਆ ਜੀ ਬਾਹਰੋਂ ਵੀ ਗੁਰਦੁਆਰਾ ਸਾਹਿਬ ਦੀ, ਤੇ ਆਲਾ ਦੁਆਲਾ ਸਾਰਾ ਸਾਫ ਸੁਥਰਾ। ਤੇ ਇੱਧਰ ਚੱਲਦੇ ਹਾਂ ਆਪਾਂ ਹੁਣ ਸਰੋਵਰ ਸਾਹਿਬ ਕਨੀ, ਪੰਜ ਇਸ਼ਨਾਨਾਂ ਵੀ ਕਰਾਂਗੇ ਨਾਲੇ। ਤੇ ਬੱਦਲਵਾਈ ਦਾ ਦੌਰ ਸ਼ੁਰੂ ਹੋਇਆ ਵਾ ਜੀ ਦੋ ਦਿਨਾਂ ਤੋਂ, ਤੇ ਇਹ ਮੀਂਹ ਆ ਜਿਹੜਾ ਪੂਰਾ ਪੰਜਾਬ, ਹਰਿਆਣਾ, ਹਿਮਾਚਲ ਕਵਰ ਕੀਤਾ ਹੋਇਆ। ਲੋ ਆਪਣੀ ਸੰਗਤ ਆਪਣੇ ਤੋਂ ਪਹਿਲਾਂ ਆ ਗਈ।
ਸਾਰੀ ਪਕੜ ਬਜੀ ਕਰ ਰਿਹਾ ਕਿ ਪਤਾ ਗੇਰ ਸੀ ਇਹਨਾਂ ਦੇ। ਘੁੰਮ ਜਾ ਬੜਾ ਮੋਟਾ ਆਲਾ ਨੂੰ ਇੱਧਰ ਘੁੰਮ ਜਾ।
ਸਰੋਵਰ ਬਹੁਤ ਖੂਬਸੂਰਤ ਹੈ ਜੀ। ਤੇ ਇਹ ਦਰਬਾਰ ਸਾਹਿਬ ਇਮਾਰਤ ਆਪਣੀ, ਬੈਕ ਸਾਈਡ ਹਿੱਸਾ ਸਰੋਵਰ ਵੱਲ।
ਧਮਤਾਨ ਸਾਹਿਬ ਤੋਂ ਹੁਣ ਸੰਗਰੂਰ ਰੇਲਵੇ ਸਟੇਸ਼ਨ ਨੂੰ ਪਾਤੇ ਚੱਲੇ। ਇੱਥੋਂ ਆਪਣੀ ਯਾਤਰਾ ਸਟਾਰਟ ਹੁੰਦੀ ਹੈ, ਕਿਉਂ ਜੀ?
ਹਾਂਜੀ ਹਾਂ।
ਬਾਬਾ ਜੀ।
ਉੱਥੇ ਨਹੀਂ ਪਰ ਮੇਰਾ ਯਾਤਰਾ ਵਾਲੀ ਕੰਮ ਲੱਗੀ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਇੱਥੋਂ ਆਪਣੀ ਯਾਤਰਾ ਸਟਾਰਟ ਆ। ਹੁਣ ਮਿਲਦੇ ਆ ਜੀ ਰੇਲਵੇ ਸਟੇਸ਼ਨ ਸੰਗਰੂਰ ਤੇ ਧਮਤਾਨ ਸਾਹਿਬ ਤੋਂ ਸਿੱਧਾ ਹੁਣ ਸੰਗਰੂਰ ਰੁਕਾਂਗੇ ਆਪਾਂ ਜਾ ਕੇ। ਰਾਹ ਦੇ ਵਿੱਚ ਇੱਕਾ ਦੁੱਕਾ ਚਲੋ ਚਾਹ ਚੂਹ ਦਾ ਪ੍ਰੋਗਰਾਮ ਬਣ ਗਿਆ ਜੀ, ਫਿਰ ਸ਼ੂਟ ਕਰਾਂਗੇ ਆਪਾਂ। ਲਓ ਜੀ, ਪਹੁੰਚ ਗਏ ਆਪਾਂ ਸੰਗਰੂਰ ਰੇਲਵੇ ਸਟੇਸ਼ਨ। ਤੇ ਟਾਈਮ ਕਿੰਨਾ ਹੋ ਗਿਆ ਜੀ? ਟਾਈਮ ਹੋ ਗਿਆ ਜੀ ਸਵਾ ਚਾਰ ਦਾ। ਛੇ ਅਠੱਤੀ ਤੇ ਟ੍ਰੇਨ ਆਪਣੀ, ਚਾਲੀ ਤੇ ਹੀ ਲਾਓ। ਤੇ ਇੰਨਾ ਵੇਟਿੰਗ ਕਰਦੇ ਆ ਇੱਥੇ, ਸਮਾਨ ਸਮੂਨ ਤਾਰ ਗਈ। ਲਓ ਜੀ, ਆਜੋ ਮੁੰਡਿਓ। ਆ ਗਿਆ ਜੀ ਸੰਗਰੂਰ ਸਟੇਸ਼ਨ ਸੰਗਰੂਰ।
ਪੂਰਾ ਤੇ ਬੱਸਾਂ ਜਾਂਦੀਆਂ ਇੱਕ ਸਵਾਰੀ ਨੂੰ ਦੋ ਦੋ ਉਹ ਮਸਤੀ ਨਾਲ ਅਗਲਾ ਆਉਣਾ, ਇਹ ਤਾਂ ਹੈ ਨਹੀਂ ਵੀ ਪਿੱਛੇ ਪੰਜਾਹ ਜਣੇ ਪੰਜਾਹ ਜਣੇ ਨੂੰ ਚੱਕੀ ਕਰੀ ਜਾਂਦੇ। ਅਠਾਰਾਂ ਉੱਨੀ ਤੇ।
ਅਠਾਰਾਂ ਉੱਨੀ ਮਿੰਟ ਹੈ ਨਾ।